ਮਾਸੂਮ ਬਾਗੀ ਛੋਟੇ ਸਹਿਬਜ਼ਾਦਿਆਂ ਨਾਲ ਸ਼ਹਾਦਤ ਤੋਂ ਪਹਿਲਾਂ ਕੀ ਕੀ ਵਾਪਰਿਆ ਸੀ ਅੱਜ ਦੇ ਇਸ ਵੀਡੀਓ ਵਿੱਚ ਆਓ ਅਸੀਂ ਜਾਣਨ ਦਾ ਯਤਨ ਕਰਦੇ ਹਾਂ ਮਾਤਾ ਗੁਜਰੀ ਜੀ ਦੇ ਨਾਲ ਵਿਛੜੇ ਸਿੱਖ ਭਾਈ ਦੂਨਾ ਸਿੰਘ ਹੰਡੂਰੀਆ ਦੀ ਬ੍ਰਿਜ ਭਾਸ਼ਾ ਵਿੱਚ ਲਿਖੀ ਕਿਤਾਬ ਕਥਾ ਗੁਰੂ ਸੂਤਨ ਕੀ ਅਨੁਸਾਰ ਮਾਤਾ ਗੁਜਰੀ ਜੀ ਅਤੇ ਛੋਟੇ ਸਹਿਬਜ਼ਾਦਿਆਂ ਨੂੰ ਹੱਥ ਕੜੀਆਂ ਲਗਾ ਕੇ ਮੋਰਿੰਟਾ ਦੀ ਕੁਰਤਵਾਲੀ ਲਿਆਂਦਾ ਗਿਆ ਜਿੱਥੋਂ ਉਹਨਾਂ ਨੂੰ ਸਰਹੰਦ ਲਿਆ ਕੇ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ ਉਸ ਸਮੇਂ ਠੰਡੇ ਬੁਰਜ ਦੇ ਥੱਲਿਓਂ ਹੰਸਲਾ ਨਦੀ ਵਗਦੀ ਸੀ ਕਿਸ ਕਰਕੇ ਆਤ ਦੀ ਗਰਮੀ ਵਿੱਚ ਵੀ ਉੱਥੇ ਠੰਡ ਕਰਾਂਦੀ ਸੀ ਦਸੰਬਰ ਦੀ ਠੰਡ ਵਿੱਚ ਸਹਿਬਜ਼ਾਦਿਆਂ ਅਤੇ ਮਾਤਾ ਜੀ ਦਾ ਕੀ ਹਾਲ ਹੋਇਆ ਹੋਵੇਗਾ ਇਸ ਦਾ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ ਮਾਤਾ ਜੀ ਅਤੇ ਸਹਿਬਜ਼ਾਦੇ ਠੰਡੇ ਫਰਸ਼ ਉੱਪਰ ਬੈਠੇ ਮਾਤਾ ਜੀ ਕੋਲ ਸਿਰਫ ਬੱਚਿਆਂ ਦੇ ਥੋੜੇ ਜਿਹੇ ਕੱਪੜੇ ਸਨ। ਉਹਨਾਂ ਨੂੰ ਖਾਣ ਨੂੰ ਵੀ ਕੁਝ ਨਹੀਂ ਸੀ ਦਿੱਤਾ ਗਿਆ। ਇਤਿਹਾਸਕਾਰ ਡਾਕਟਰ ਗੰਢਾ ਸਿੰਘ ਅਨੁਸਾਰ ਸਹਿਜਾਦਿਆਂ ਦੀਆਂ ਨੱਕ ਦੀਆਂ ਕੁਰੰਬਲੀਆਂ ਲਾਲ ਹੋ ਗਈਆਂ ਸਨ। ਬੁੱਲ ਨੀਲੇ ਤੇ ਹੱਥ ਠੰਡ ਨਾਲ ਬੇਹਾਲ ਹੋਏ ਪਏ ਸਨ। ਜਦੋਂ ਸਹਿਜਾਦੇ ਦਾ ਮੰਨੇ ਤਾਂ ਉਹਨਾਂ ਨੂੰ अनेका ਤਸੀਹੇ ਦਿੱਤੇ ਗਏ। ਇੱਕ ਖਮਚੀ ਭਾਅ ਸ਼ਤੂਤ ਦੀ ਪਤਲੀ ਸੋਟੀ ਲੈ ਕੇ ਸਹਿਬ ਜਾਦਿਆਂ ਨੂੰ ਕੁੱਟਿਆ ਗਿਆ ਜਿਸ ਨਾਲ ਉਹਨਾਂ ਦੇ ਸਰੀਰ ਦਾ మాਸ ਉਬਰ ਗਿਆ ਤੇ ਕੋਮਲ ਸਰੀਰ ਉੱਪਰ ਨਿਸ਼ਾਨ ਪੈ ਗਏ ਇਸ ਸਜ਼ਾ ਤੋਂ ਬਾਅਦ ਉਹਨਾਂ ਨੂੰ ਵਾਪਸ ਠੰਡੇ ਬੁਰਜ ਮਾਤਾ ਗੁਜਰੀ ਦੀ ਕੋਲ ਪੇਜ ਦਿੱਤਾ ਗਿਆ ਸੀ ਕਥਾ ਗੁਰਸੂਤਨ ਕੀ ਅਨੁਸਾਰ ਅਗਲੇ ਦਿਨ ਦੋਨਾਂ ਸਹਿਬ ਜਾਦਿਆਂ ਨੂੰ ਪਿੱਪਲ ਦੇ ਪੀੜ ਨਾਲ ਬੰਨ੍ਹ ਕੇ ਗੁਲੇਲੇ ਮਾਰੇ ਗਏ ਉਹਨਾਂ ਦੀਆਂ ਉਂਗਲਾਂ ਵਿੱਚ ਪਲੀਤੇ ਰੱਖ ਕੇ ਅਗ ਲਗਾਈ ਗਈ ਤਾਕੇ ਚਮੜੀ ਸੜਨ ਨਾਲ ਸਹਿਬਜ਼ਾਦਿੇ ਤੜਪ ਜਾਣ ਤੇ ਡੋਲ ਜਾਣ ਡਾਕਟਰ ਗੰਢਾ ਸਿੰਘ ਲਿਖਦੇ ਨੇ ਕਿ ਜਦੋਂ ਕਾਜੀ ਨੂੰ ਫਤਵਾ ਦੇਣ ਲਈ ਸਹਿਬਜ਼ਾਦਿਆਂ ਦਾ ਕੋਈ ਕਸੂਰ ਨਾ ਮਿਲਿਆ ਤਾਂ ਠੂਠਾ ਨੰਦ ਨੇ ਬਦਨੀਤੀ ਨਾਲ ਸਹਿਬਜ਼ਾਦਿਆਂ ਨੂੰ ਪੁੱਛਿਆ ਜੇਕਰ ਤੁਹਾਨੂੰ ਛੱਡ ਦਿੱਤਾ ਜਾਵੇ ਤਾਂ ਤੁਸੀਂ ਕੀ ਕਰੋਗੇ ਸਹਿਬਜ਼ਾਦਿਆਂ ਨੇ ਕਿਹਾ ਕਿ ਅਸੀਂ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੋਲ ਜਾਵਾਂਗੇ ਸਿੰਘ ਇਕੱਠੇ ਕਰਾਂਗੇ ਤੇ ਇਸ ਜ਼ਾਲਮ ਰਾਜ ਖਿਲਾਫ ਜੰਗ ਕਰਾਂਗੇ ਸੁਚਾਨੰਦ ਦੇ ਬਾਰ-ਬਾਰ ਪੁੱਛਣ ਤੇ ਸਹਿਜਾਦਾ ਜੁਰਾਵਰ ਸਿੰਘ ਜੀ ਨੇ ਗਰਜ ਕੇ ਕਿਹਾ ਸੁਚਾਨੰਦ ਚੇਤੇ ਰੱਖ ਜਿੰਨਾ ਚਿਰ ਇਸ ਜ਼ੁਲਮੀ ਰਾਜ ਦੀ ਜੜ ਨਹੀਂ ਪੁੱਟੀ ਜਾਂਦੀ ਜਾਂ ਅਸੀਂ ਸ਼ਹੀਦ ਨਹੀਂ ਹੋ ਜਾਂਦੇ ਅਸੀਂ ਲੜਦੇ ਰਹਾਂਗੇ ਉਸ ਵੇਲੇ ਚਾਰੇ ਪਾਸਿਓਂ ਆਵਾਜ਼ ਆਈ ਬਾਗੀ ਬਾਗੀ ਹਕੂਮਤ ਦੇ ਬਾਗੀ ਕਾਜੀ ਨੇ ਕਿਹਾ ਕਿ ਇਹਨਾਂ ਹਕੂਮਤ ਦੇ ਬਾਗੀਆਂ ਨੂੰ ਨੀਹਾਂ ਵਿੱਚ ਜਿੰਦਾ ਚਿਣ ਦਿੱਤਾ ਜਾਏ ਨੀਹਾਂ ਵਿੱਚ ਜਿੰਦਾ ਚਿਣ ਕੇ ਸ਼ਹੀਦ ਕਰ ਦੇਣ ਦਾ ਫਤਵਾ ਸੁਣਾ ਸਹਿਬਜ਼ਾਦਿਆਂ ਨੂੰ ਵਾਪਸ ਠੰਡੇ ਪੁਰਜ ਵਿੱਚ ਭੇਜ ਦਿੱਤਾ ਗਿਆ ਜਦੋਂ ਸਹਿਬਜ਼ਾਦਿਆਂ ਨੇ ਦਾਦੀ ਮਾਂ ਨੂੰ ਦੱਸਿਆ ਕਿ ਕੱਲ ਸਾਨੂੰ ਨੀਹਾਂ ਵਿੱਚ ਚਿਣ ਦਿੱਤਾ ਜਾਵੇਗਾ ਤਾਂ ਮਾਤਾ ਜੀ ਨੇ ਪੋਤਿਆਂ ਨੂੰ ਘੁੱਟ ਕੇ ਸੀਨੇ ਨਾਲ ਲਾਇਆ ਪਿਆਰ ਦਿੱਤਾ ਮਤਾ ਗੁਜਰੀ ਜੀ ਨੇ ਸਹਿਬਜ਼ਾਦਿਆਂ ਨੂੰ ਸ਼ਹਾਦਤ ਲਈ ਤੋਰਨ ਤੋਂ ਪਹਿਲਾਂ ਨੀਲੇ ਚੋਲੇ ਪਹਿਨਾਏ ਦਸਤਾਰਾਂ ਸਜਾਈਆਂ ਅਤੇ ਦੋਹਾਂ ਦਾ ਮੱਥਾ ਚੁੰਮ ਕੇ ਉਹਨਾਂ ਨੂੰ ਵਿਦਾ ਕੀਤਾ ਗਿਆਨੀ ਸੌਂਦ ਸਿੰਘ ਸੀਤਾਲੂਸਾਰ ਛੋਟੇ ਸਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਥੋੜਾ ਅੱਗੇ ਜਾ ਕੇ ਪਿੱਛੇ ਮੁੜ ਕੇ ਦਾਦੀ ਮਾਵਲ ਵੇਖ ਕੇ ਕਹਿੰਦੇ ਨੇ ਦਾਦੀ ਤੁਸੀਂ ਸਾਨੂੰ ਕਦੇ ਇਕੱਲਿਆਂ ਨਹੀਂ ਛੱਡਿਆ ਹੁਣ ਵੀ ਸਾਡੇ ਪਿੱਛੇ-ਪਿੱਛੇ ਆ ਜਾਣਾ ਦੋਹਾਂ ਸਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਛਿੰਨ ਦਿੱਤਾ ਗਿਆ। ਕੰਦ ਡਿੱਗ ਗਈ ਤੇ ਸਹਿਬਜ਼ਾਦੇ ਬੇਹੋਸ਼ ਹੋ ਗਏ। ਦੋਵਾਂ ਨੂੰ ਹੋਸ਼ ਵਿੱਚ ਲਿਆਂਦਾ ਗਿਆ। ਖੰਜਰ ਤਿੱਖੇ ਕਰ ਰਹੇ ਜੱਲਾਦਾ ਨੇ ਫੇਰ ਕਿਹਾ, "ਇਸਲਾਮ ਕਬੂਲ ਕਰ ਲਵੋ। ਅਜੇ ਵੀ ਮੌਕਾ ਹੈ।" ਪਰ ਗੁਰੂ ਦੇ ਪੁੱਤਰਾਂ ਨੇ ਸਾਫ਼ ਕਿਹਾ, "ਸਾਨੂੰ ਸਿੱਖੀ ਆਪਣੀ ਜਾਨ ਤੋਂ ਵੀ ਪਿਆਰੀ ਹੈ।" ਇਹਨਾਂ ਸੁਣਦਿਆਂ ਹੀ ਸਹਿਬਜ਼ਾਦਿਆਂ ਨੂੰ ਜੱਲਾਦਾ ਨੇ ਆਪਣੇ ਗੋਡਿਆਂ ਥੱਲੇ ਲੈ ਕੇ ਉਹਨਾਂ ਦੀ ਸ਼ਾਹ ਰਗ ਭਾਵ ਸਾਹ ਦੀ ਨਲੀ ਖੰਜਰ ਦੇ ਨਾਲ ਕੱਟ ਦਿੱਤੀ। 13 ਪਉ ਦੀ ਸਵੇਰ ਪੌਣੇ 11 ਤੋਂ 11:30 ਦੇ ਸਮੇਂ ਵਿੱਚ ਦੋਵੇਂ ਸਹਬਜ਼ਾਦਿਆਂ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ। ਭਾਈ ਕੇਸਰ ਸਿੰਘ ਛੱਬਰਕ੍ਰਿਤ ਬੰਸਾਵਲੀ ਨਾਮੇ ਅਨੁਸਾਰ ਬਾਬਾ ਜੁਰਾਵਰ ਸਿੰਘ ਜੀ 2 ਤੋਂ 2.5 ਮਿੰਟ ਵਿੱਚ ਹੀ ਸ਼ਹੀਦ ਹੋ ਗਏ। ਪਰ ਬਾਬਾ ਫਤੇ ਸਿੰਘ ਜੀ ਕਰੀਬ ਅਤੀ ਕੜੀ ਪਾਵ 12 ਮਿੰਟ ਤੱਕ ਚਰਨ ਮਾਰਦੇ ਰਹੇ ਤੇ ਉਹਨਾਂ ਦੀ ਗਰਦਨ ਚੋਂ ਖੂਨ ਨਿਕਲਦਾ ਰਿਹਾ ਉਪਰੰਤ ਹੌਲੀ-ਹੌਲੀ ਚਰਨ ਹਿਲਣੇ ਬੰਦ ਹੋ ਗਏ ਸਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਪ੍ਰਾਰਲਾ ਜੇ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ ਸਿੱਖੇ ਜਨੈਲਾ ਦੀ ਇਸ ਬੁਢਮੂਲੇ ਇਤਿਹਾਸ ਦਾ ਅਨੇਕਾਂ ਵੀਡੀਓ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ ਗੁਰਦੁਆਰਾ ਰਕਾਬगंज ਸਾਹਿਬ ਗੁਰਦੁਆਰਾ ਸੀਸਗੰਨ ਸਾਹਿਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁੱਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ